ਅਕਾਲੀ ਦਲ ਨੇ ਅੱਠ ਬਾਗੀ ਜਦੋਂ ਦੇ ਕੱਢੇ ਐ, ਕੱਢੇ ਤਾਂ ਨਹੀਂ, ਕਢਾਏ ਗਏ ਐ। ਸੂਤਰ ਦੱਸਦੇ ਐ ਕਿ ਬੀਬੀ ਹਰਸਿਮਰਤ ਕੌਰ ਬਾਦਲ ਤੇ ਬਿਕਰਮ ਮਜੀਠੀਆ ਬਹੁਤ ਖੁਸ਼ ਹੈ, ਇਹਨਾਂ ਨੇ ਕਢਾਏ ਆ। ਹੁਣ ਜਿਹੜਾ ਹੈਗਾ ਬਿਕਰਮ ਮਜੀਠੀਏ ਦਾ ਅਕਾਲੀ ਦਲ ਤੇ ਕਬਜ਼ਾ ਲਗਭਗ ਤੈਅ ਹੋ ਚੁੱਕਿਆ। ਮਸਲਾ ਕੀ ਸੀ? ਮਸਲਾ ਕੋਈ ਬੇਅਦਬੀਆਂ ਦਾ ਨਹੀਂ, ਮਸਲਾ ਕੋਈ ਲੋਕਾਂ ਦਾ ਨਹੀਂ, ਮਸਲਾ ਕੋਈ ਅਕਾਲੀ ਦਲ ਦੇ ਸਰਪ੍ਰਸਤਾਂ ਦਾ ਨਹੀਂ। ਮਸਲਾ ਕੀ ਹੈ ਵੀ ਅਕਾਲੀ ਦਲ ਤੇ ਮਜੀਠੀਆ ਪਰਿਵਾਰ ਕਬਜ਼ਾ ਕਿਵੇਂ ਕਰੇ। ਉਹ ਲਗਭਗ ਹੁਣ ਜਿਹੜਾ ਹੈਗਾ ਰਸਤੇ ਖੁੱਲ੍ਹ ਗਏ। ਖੁੱਲ੍ਹਣ ਤੋਂ ਬਾਅਦ ਇਹ ਖੁੱਲ੍ਹ ਗਏ ਕਿ ਜਿਹੜੇ ਪੁਰਾਣੇ ਅਕਾਲੀ ਦਲ ਨਾਲ ਜੁੜੇ ਹੋਏ ਸੀ ਪਿਛਲੇ ਸੱਠ ਸੱਠ ਸਾਲਾਂ ਤੋਂ, ਸੱਤਰ ਸਾਲਾਂ ਤੋਂ, ਉਹ ਬੰਦੇ ਬਾਹਰ ਮਾਰੇ ਕੱਢ ਕੇ। ਜਿਵੇਂ ਢੀਂਡਸੇ ਸੀ, ਮਲੂਕਾ ਪਰਿਵਾਰ ਸੀ, ਵਡਾਲਾ ਸੀ, ਜਗੀਰ ਕੌਰ ਸੀ, ਲੰਬੇ ਸੀ, ਇਹ ਸੀਨੀਅਰ ਸੂਚੀ ਦੇ ਵਿੱਚ ਆਉਂਦੇ ਸੀ। ਹੁਣ ਉਹ ਬਾਹਰ ਕੱਢਤੇ। ਹੁਣ ਸੀਨੀਅਰ ਸੂਚੀ ਦੇ ਵਿੱਚ ਜੂਨੀਅਰਾਂ ਨੂੰ ਭਰਤੀ ਕਰਕੇ ਬਿਕਰਮ ਮਜੀਠੀਆ ਆ ਗਿਆ। ਜਦੋਂ ਨਵੇਂ ਮੁੰਡੇ ਹੁਣ ਭਰਤੀ ਕਰ ਲਏ, ਉਹਨਾਂ ਚੋਂ ਸੀਨੀਅਰ ਕੌਣ ਬਣ ਗਿਆ? ਬਿਕਰਮ ਮਜੀਠੀਆ। ਹੁਣ ਬਿਕਰਮ ਮਜੀਠੀਏ ਨੂੰ ਅੱਗੇ ਲਿਆਉਣ ਦੀ ਤਿਆਰੀ ਹੈ ਤੇ ਇਹ ਜਿਹੜੀ ਪ੍ਰਧਾਨਗੀ ਹੈ ਸੁਖਬੀਰ ਬਾਦਲ ਤੋਂ ਵੀ ਖੋਹੀ ਜਾਵੇਗੀ। ਹੁਣ ਹਾਈਜੈਕ ਕਰਕੇ ਪਹਿਲਾਂ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਾਈਜੈਕ ਕੀਤਾ, ਪੰਜ ਤੋਂ ਆ ਸੌਰੀ ਸੱਤ ਤੋਂ ਬਾਰਾਂ, ਬਾਰਾਂ ਤੋਂ ਸਤਾਰਾਂ, ਦਸ ਸਾਲ ਲਗਾਤਾਰ ਪ੍ਰਕਾਸ਼ ਸਿੰਘ ਬਾਦਲ ਨੂੰ ਰਬੜ ਦੀ ਮੋਹਰ ਬਣਾ ਕੇ ਰੱਖਿਆ। ਹਾਈਜੈਕ ਕਰਕੇ ਇਹਨਾਂ ਤਿੰਨਾਂ ਬੰਦਿਆਂ ਨੇ ਸਰਕਾਰ ਚਲਾਈ ਸੀ, ਹਰਸਿਮਰਤ ਕੌਰ ਬਾਦਲ ਔਰ ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਬਾਦਲ। ਹੁਣ ਸੁਖਬੀਰ ਬਾਦਲ ਦੇ ਉੱਤੇ ਦੋ ਹਾਵੀ ਹੋ ਗਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤਾਂ ਚਲੋ ਰੱਬ ਨੂੰ ਪਿਆਰੇ ਹੋ ਗਏ, ਹੁਣ ਰਹਿ ਗਿਆ ਸੁਖਬੀਰ ਬਾਦਲ। ਸੁਖਬੀਰ ਬਾਦਲ ਤੇ ਦੋ, ਹਰਸਿਮਰਤ ਹਰਸਿਮਰਤ ਕੌਰ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ, ਬਿਕਰਮਜੀਤ ਸਿੰਘ ਮਜੀਠੀਆ, ਇਹ ਦੋਨੇ ਹੁਣ ਹਾਵੀ ਹੋ ਗਏ। ਹੁਣ ਇਹ ਅੱਗੇ ਲਿਆਉਣ ਦਾ ਸਟੰਟ ਕੀ ਹੈ ਵੀ ਬਿਕਰਮ ਮਜੀਠੀਆ ਜਿਹੜਾ ਹੈਗਾ ਇਹ ਸਰਪ੍ਰਸਤ ਬਣੂਗਾ, ਬਿਕਰਮ ਮਜੀਠੀਆ ਜਿਹੜਾ ਅਕਾਲੀ ਦਲ ਤੇ ਕਬਜ਼ਾ ਕਰੂਗਾ ਤੇ ਕਬਜ਼ਾ ਕਰਾਉਣ ਵਾਲਾ ਜਿਹੜਾ ਹੈਗਾ ਰਾਹ ਖੁੱਲ੍ਹ ਗਿਆ। ਹੁਣ ਸ਼ਾਸਨੀ ਕਮੇਟੀ ਨੇ ਉਹ ਬਾਹਰ ਕੱਢਤੇ ਤੇ ਜਿਹੜੇ ਇਹ ਚਾਲਾਂ ਚੱਲਦੇ ਆ ਬਾਦਲ ਕੇ, ਹੁਣ ਬਿਕਰਮ ਮਜੀਠੀਆ ਜਿਹੜਾ ਹੈ ਉਹ ਵੀ ਪੱਕਾ ਜਿਹੜਾ ਅਕਾਲੀ ਦਲ ਨੂੰ ਕਾਮਯਾਬ ਨਹੀਂ ਕਰ ਸਕਦਾ। ਆਪਦੇ ਹਲਕੇ 'ਚ ਜ਼ਰੂਰ ਹੋ ਸਕਦਾ ਉਹਦੀ ਕੋਈ ਵੋਟ ਬੈਂਕ ਹੋਵੇ ਜਾਂ ਜਿੱਤ ਜੇ, ਉਹ ਕਿਉਂ ਨਹੀਂ ਕਰ ਸਕਦਾ? ਉਹਦੇ ਤੇ ਵੱਡਾ ਇਲਜ਼ਾਮ ਹੈ ਚਿੱਟੇ ਦਾ, ਨਸ਼ਿਆਂ ਦਾ। ਉਹਦੇ ਤੇ ਲੱਗੀ ਵੀ ਛੱਬੀ ਉਨੱਤੀ ਐਨਡੀਪੀਐਸ ਐਕਟ, ਗੱਡੀਆਂ ਦਿੱਤੀਆਂ, ਗਡਾਊਨ ਦਿੱਤੇ, ਜਗ੍ਹਾ ਦਿੱਤੀ ਨਸ਼ਾ ਪੱਤਾ ਰੱਖਣ ਨੂੰ। ਇਹ ਦੋ ਇਲਜ਼ਾਮ ਬਹੁਤ ਵੱਡੇ ਨੇ, ਵਹੀਕਲ ਦੇਣੇ ਔਰ ਜਗ੍ਹਾ ਦੇਣੀ। ਇਹ ਹੋ ਪਾਵਰ ਆਫ the misuse, ਮੰਤਰੀ ਹੋਣ ਦੇ ਨਾਂ ਤੇ ਵੀ ਉੱਥੇ ਰੱਖੋ ਯਾਰ ਮੈਂ ਬੈਠਾ, ਇਹਦੇ ਤੇ ਇਹ ਇਲਜ਼ਾਮ ਹੈ ਐਨਡੀਪੀਐਸ ਐਕਟ ਤਹਿਤ। ਹੁਣ ਜਿਹੜਾ ਹੈਗਾ ਆਪਣਾ ਬਿਕਰਮ ਮਜੀਠੀਆ, ਇਹ ਵੀ ਪਾਰਟੀ ਨੂੰ ਜ਼ੀਰੋ ਕਰੇਗਾ, ਕਿਉਂਕਿ ਇਹਦੇ ਤੇ ਇਹ ਇਲਜ਼ਾਮ ਲੱਗਿਆ ਬਹੁਤ ਵੱਡਾ, ਨੌਜਵਾਨੀ ਹੈ ਜਿਹੜੀ ਸਾਡੀ ਖਤਮ ਹੋ ਗਈ। ਔਰ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਤੇ ਲੱਗਿਆ ਹੋਇਆ ਸੁਖਬੀਰ ਬਾਦਲ ਤੇ ਬੇਅਦਬੀ ਦਾ। ਪੰਜਾਬ ਦੇ ਵਿੱਚ ਇਹ ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਹੈ, ਪੰਜਾਬ ਦੇ ਵਿੱਚ ਹੈ ਜਿਹੜਾ ਉਹ ਧਾਰਮਿਕ ਸੁਸਾਇਟੀ ਨੂੰ ਪਹਿਲ ਦਿੱਤੀ ਜਾਂਦੀ ਹੈ। ਰਿਲੀਜੀਅਸ ਮੁੱਦਾ ਇਹ ਸਿੱਖਾਂ ਦਾ, ਉਹ ਵੀ ਖਾਸ ਕਰਕੇ ਸਿੱਖਾਂ ਦਾ। ਹੁਣ ਦੂਜੇ ਏ ਬੀ ਸੀ ਧਰਮ ਵਾਲੇ ਕਹਿੰਦੇ ਨੇ ਕਿ ਉਹ ਕੀ ਕਰਨਗੇ ਜਿਹੜੇ ਆਪਦੀ ਸਰਕਾਰ ਦੇ ਵਿੱਚ ਆਪਦੇ ਧਰਮ ਨੂੰ ਨਹੀਂ ਬਚਾ ਸਕੇ। ਗੱਲ ਵੀ ਸਹੀ ਹੈ। ਉਹ ਕੌਮਾਂ ਕਦੇ ਕਾਮਯਾਬ ਨਹੀਂ ਹੁੰਦੀਆਂ ਜਿਹੜੀਆਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ। ਉਹ ਕੌਮਾਂ ਕਦੇ ਕਾਮਯਾਬ ਨਹੀਂ ਹੁੰਦੀਆਂ ਜੋ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਤੇ ਉਹ ਪਾਰਟੀਆਂ ਕਦੇ ਨਹੀਂ ਕਾਮਯਾਬ ਹੁੰਦੀਆਂ ਜਿਹੜੀਆਂ ਆਪਦੇ ਧਰਮ ਨੂੰ ਸੱਤਿਆਨਾਸ਼ ਕਰਦੀਆਂ ਹੋਣ। ਹੁਣ ਕੀ ਹੈ ਗੱਲ ਵੀ ਸੁਖਬੀਰ ਬਾਦਲ ਨੂੰ ਲਾਂਭੇ ਕਰਕੇ ਹਰਸਿਮਰਤ ਕੌਰ ਬਾਦਲ ਨੂੰ ਜਾਂ ਪ੍ਰਧਾਨ ਬਣਾਵਾਂਗੇ ਜਾਂ ਬਣਾਵਾਂਗੇ ਬਿਕਰਮਜੀਤ ਸਿੰਘ ਮਜੀਠੀਏ ਨੂੰ। ਹੁਣ ਜੇ ਹਰਸਿਮਰਤ ਨੂੰ ਬਣਾਉਂਦੇ ਆ ਤਾਂ ਉਹ ਬਾਦਲ ਪਰਿਵਾਰ ਦੀ ਮੈਂਬਰ ਹੈ, ਫੇਰ ਨਹੀਂ ਲੋਕਾਂ ਨੇ ਮਗਰ ਲੱਗਣਾ। ਜੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਬਣਾਉਂਦੇ ਆ, ਉਹ ਜਿਹੜੇ ਪੰਜ ਸੱਤ ਨਾਲ ਤੁਰੇ ਫਿਰਦੇ ਉਹ ਵੀ ਭੱਜ ਜਾਣਗੇ, ਕਿਉਂਕਿ ਉਹ ਤੇ ਚਿੱਟੇ ਦਾ ਦੋਸ਼ ਹੈ। ਇਸ ਕਰਕੇ ਹੈਗਾ ਜਿਹੜਾ ਇਹ ਜਿਹੜੀ ਅਨੁਸ਼ਾਸਨੀ ਕਮੇਟੀ ਜਾਂ ਹੋਰ ਬਣਾਈਆਂ, ਇਹ ਤਾਂ ਇੱਕ ਜਗਾੜੂ ਵਿੰਗ ਬਣਾਏ ਹੋਏ ਹੈ ਵੀ ਦਸ ਬੰਦਿਆਂ ਨੇ ਦਸਤਖਤ ਕਰਤੇ ਪ੍ਰੋਟੋਕੋਲ ਦੇ ਵਿੱਚ, ਕਿਉਂਕਿ ਉਹ ਸਮਝਾ ਕੇ ਪਹਿਲਾਂ ਲੈ ਜਾਂਦੇ ਨੇ ਉਹਨਾਂ ਨੂੰ ਵੀ ਤੁਸੀਂ ਆਹ ਬੋਲਣਾ। ਹੁਣ ਪਾਰਟੀ ਦਾ ਜਿਹੜਾ ਸਰਪ੍ਰਸਤ ਹੈ ਉਹਦੇ ਮੂਹਰੇ ਉਹਨਾਂ ਦੀ ਕੀ ਜ਼ਰੂਰਤ ਹੈ, ਜਾਂ ਕੋਰ ਕਮੇਟੀ ਦੀ ਕੀ ਜ਼ਰੂਰਤ ਹੈ, ਜਾਂ ਡੈਲੀਗੇਟਾਂ ਦੀ ਜਾਂ ਮੈਂਬਰਾਂ ਦੀ ਜਾਂ ਅਨੁਸ਼ਾਸਨ ਕਮੇਟੀ ਦੇ ਮੈਂਬਰਾਂ ਦੀ, ਉਹਨਾਂ ਦੀ ਕੀ ਜ਼ਰੂਰਤ ਹੈ ਵੀ ਉਹਦੇ ਮੂਹਰੇ ਬੋਲ ਜਾਣ, ਕਿਉਂਕਿ ਉਹ ਇਹਨੇ ਤਾਂ ਬਣਾਏ ਹੋਏ ਹੈ। ਤੋ ਖਾਲੀ ਕਾਗਜ਼ ਤੇ ਸਾਈਨ ਕਰਾ ਕੇ ਲੈਟਰ ਪੈਡ ਦੇ ਉੱਤੇ ਲਿਖ ਲੈਂਦੇ ਆ ਵੀ ਆਹ ਆਹ ਇੰਨੇ ਤੋਂ ਇੰਨੇ ਮੀਟਿੰਗ ਚੱਲੀ ਜਿਹਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਇਆ ਗਿਆ ਕਿ ਇਹ ਬੰਦੇ ਹੈਗੇ ਜਿਹੜੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਦੇ ਆ ਤੇ ਇਹਨਾਂ ਨੂੰ ਇਸ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਤੇ ਤਿੰਨ ਵਾਰੀ ਇਹਨਾਂ ਨੂੰ ਨੋਟਿਸ ਦਿੱਤਾ ਸੀ, ਜਿਹੜੇ ਨੋਟਿਸ ਦਾ ਇਹਨਾਂ ਨੇ ਜਵਾਬ ਨਹੀਂ ਦਿੱਤਾ, ਤੇ ਇਸ ਕਰਕੇ ਜਿਹੜੇ ਇਹ ਪਾਰਟੀ ਚੋਂ ਕੱਢੇ ਜਾਂਦੇ ਆ। ਕੱਢੇ ਨਹੀਂ ਜਾਂਦੇ, ਇਹ ਜਿਹੜਾ ਆਪਦਾ ਕਬਜ਼ਾ ਬਰਕਰਾਰ ਰੱਖਣ ਵਾਸਤੇ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਬਲਿਕ, ਸਾਡੇ ਲੋਕ ਇਹ ਦੱਸਣਗੇ ਵੀ ਉਹ ਕਿਹਨੂੰ ਚਾਹੁੰਦੇ ਆ। ਅਕਾਲੀ ਦਲ ਦੇ ਅਕਾਲੀ ਦਲ ਆ ਜਿਹੜਾ ਉਹ ਇੱਕ ਸ਼ਹੀਦਾਂ ਦੀ ਪਾਰਟੀ ਹੈ, ਕੌਮੀ ਯੋਧਿਆਂ ਦੀ ਪਾਰਟੀ ਹੈ ਅਕਾਲੀ ਦਲ। ਉਹ ਬਣ ਕੀ ਗਈ? ਬਾਦਲ ਐਂਡ ਪਾਰਟੀ ਬਣ ਗਈ। ਹੁਣ ਅਕਾਲੀ ਦਲ ਦੇ ਵਿੱਚ ਜਿਹੜੇ ਜਥੇਦਾਰ ਸੀ, ਉਹਨਾਂ ਕੋਲੇ ਤਾਂ ਉਸ ਟਾਈਮ ਤੇ ਜਿਹੜੇ ਆਪਣੇ ਤਾਂਗੇ ਰੇਹੜੇ ਚੱਲਦੇ ਹੁੰਦੇ ਸੀ, ਉਹ ਵੀ ਨਹੀਂ ਸੀ, ਬੱਸਾਂ ਤਾਂ ਬਾਅਦ ਚ ਆਈਆਂ। ਤੇ ਇਹਨਾਂ ਨੇ ਕੀ ਕਰਿਆ ਬਾਦਲ ਕਹਿੰਦੇ ਬੱਸਾਂ, ਜਹਾਜ਼, ਹੋਰ ਟਰਾਂਸਪੋਰਟਾਂ, ਹੋਰ ਮਤਲਬ ਜਿਹੜੇ ਹੈਗੇ ਹੋਟਲ ਤੇ ਆਪਣੇ ਢਾਬਿਆਂ ਤੇ ਕਬਜ਼ੇ, ਈਵਨ ਕਿ ਦਵਾਈਆਂ, ਬ੍ਰੈਡਾਂ ਤੇ ਜੋ ਵੀ ਹੈ, ਸਤਾਏ ਹੋਏ ਲੋਕ, ਇੰਡਸਟਰੀ ਵਾਲੇ ਕਬਾੜੀਏ ਭੱਜ ਗਏ, ਬਾਹਰ ਭੱਜ ਗਏ ਇਹਨਾਂ ਦੇ ਮਤਲਬ ਸਤਾਏ ਹੋਏ। ਸੋ ਇਸ ਕਰਕੇ ਜਿਹੜਾ ਹੈਗਾ ਇਹ ਇਹ ਅਕਾਲੀ ਦਲ ਹੈ ਜਿਹੜਾ, ਇਹ ਬਾਦਲ ਕਿਆਂ ਤੋਂ ਵੀ ਪਰੇ ਹਟੇ ਤੇ ਬਿਕਰਮ ਮਜੀਠੀਆ ਤੋਂ ਵੀ ਪਰੇ ਹਟੇ। ਕੋਈ ਨਵਾਂ ਬੰਦਾ ਆਉਂਦਾ ਫਿਰ ਇਹ ਸੁਰਜੀਤ ਹੋਵੇਗਾ, ਨਹੀਂ ਇਹ ਪਾਰਟੀ ਜ਼ੀਰੋ ਹੈ। ਇਹ ਬੰਦੇ ਹੁਣ ਕਬਜ਼ਾ ਕਰਕੇ ਅੱਗੇ ਲਿਆਉਣਾ ਚਾਹੁੰਦੇ ਆ ਵੀ ਅਸੀਂ ਇਹਦੇ ਸਰਪ੍ਰਸਤ ਬਣੀਏ, ਪਰ ਲੋਕ ਆ ਜਿਹੜੇ ਸਾਡੇ ਨਹੀਂ ਚਾਹੁੰਦੇ। ਹੁਣ ਇਹ ਜਿਹੜੇ ਅੱਠ ਬੰਦੇ ਕੱਢਣ ਨਾਲ ਪੁਰਾਣੇ, ਆਪਣਾ ਗੁਰ ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂ ਮਾਜਰਾ, ਚਰਨਜੀਤ ਬਰਾੜ, ਬੀਬੀ ਜੰਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਸੁਰਿੰਦਰ ਸਿੰਘ ਠੇਕੇਦਾਰ, ਅੱਠੇ ਕੱਢਣ ਨਾਲ ਬਿਕਰਮਜੀਤ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ ਬਾਗੋ ਬਾਗ ਹੈ ਕਿ ਮੇਰਾ ਭਾਈ ਹੈ ਜਿਹੜਾ ਉਹ ਪਾਰਟੀ ਦਾ ਸਰਪ੍ਰਸਤ ਬਣੂਗਾ। ਪਰ ਜਿਹੜੇ ਪੰਜ ਸੱਤ ਹੈਗੇ ਆ, ਜਦੋਂ ਭਾਈ ਮੂਹਰੇ ਆ ਗਿਆ ਉਹ ਵੀ ਭੱਜ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।